ਪਿਆਰੇ ਦੋਸਤੋ, ਜੇਕਰ ਤੁਸੀਂ ਵੀ ਕਿਸੇ ਭਰਤੀ ਦੀ ਤਿਆਰੀ ਕਰ ਰਹੇ ਹੋ, GK question answer in Punjabi language ਪੜ੍ਹਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਫੇਸਬੁੱਕ, YouTube ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇੱਥੇ ਅਸੀਂ ਤੁਹਾਨੂੰ ਬਹੁਤ ਸਾਰੇ ਮਹੱਤਵਪੂਰਨ ਪ੍ਰਸ਼ਨਾਂ ਦੇ ਜਵਾਬ ਦੇਣ ਜਾ ਰਹੇ ਹਾਂ। ਇਸ ਤੋਂ ਇਲਾਵਾ ਤੁਸੀਂ ਸਾਡੀਆਂ ਹੋਰ ਪੋਸਟਾਂ ਤੇ ਮਹੱਤਵਪੂਰਨ ਪ੍ਰਸ਼ਨ ਪੜ੍ਹ ਸਕਦੇ ਹੋ। ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਆਓ ਕੁਝ ਸਵਾਲਾਂ ਦੇ ਜਵਾਬ ਤੁਹਾਨੂੰ ਦਿੰਦੇ ਹਾਂ ਤੇ ਕੁਝ ਸਵਾਲ ਤੁਹਾਨੂੰ ਦੱਸਦੇ ਹਾਂ ਜੋ ਮਹੱਤਵਪੂਰਨ ਨੇ। GK question in Punjabi with answer. ਪ੍ਰਸ਼ਨ number 1, Baba Farid University of Health Sciences ਕਿੱਥੇ ਹੈ? ਇਸ ਦੇ ਜਿਹੜੀਆਂ ਆਪਸ਼ਨਸ ਨੇ ਉਹ ਹੈ A Patiala, B Amritsar, C Faridkot, D Ludhiana। ਤੇ ਇਸ ਦਾ ਉੱਤਰ ਹੈ ਸੀ ਫਰੀਦਕੋਟ। ਤੇ ਪ੍ਰਸ਼ਨ ਨੰਬਰ 2 ਹੈ, ਜ਼ਿਲ੍ਹਾ ਪੇਂਡੂ ਵਿਕਾਸ ਏਜੰਸੀ ਦੇ ਪੁਨਰਗਠਨ ਬਾਰੇ ਕਮੇਟੀ 2011 ਦਾ ਚੇਅਰਮੈਨ ਕੌਣ ਸੀ? ਤੇ ਇਸ ਦੇ ਜਿਹੜੇ ਆਪਸ਼ਨਸ ਨੇ ਉਹ ਹੈ A V Ramachandran, B Lalit Mathur, C Mani Shankar Aiyar, D Rajwant Sandhu। ਤੇ ਇਸ ਦਾ ਉੱਤਰ ਹੈ ਏ ਵੀ ਰਾਮਚੰਦਰਨ। ਪ੍ਰਸ਼ਨ ਨੰਬਰ 3 ਹੈ, ਹੇਠ ਦਿੱਤਿਆਂ ਵਿੱਚੋਂ ਕੌਣ ਮੁੱਖ ਤੌਰ ਤੇ ਸ਼ਾਸਤਰੀ ਨਾਚੀ ਹੈ? ਇਹਨਾਂ 'ਚ ਏ ਸ਼ਬਾਨਾ ਆਜ਼ਮੀ, ਬੀ ਸੋਨਲ ਮਾਨ ਸਿੰਘ ਤੇ ਸੀ ਮਹਾ ਸ਼ਵੇਤਾ ਦੇਵੀ, ਡੀ ਅੰਮ੍ਰਿਤਾ ਪ੍ਰੀਤਮ। ਤੇ ਇਸ ਦਾ ਉੱਤਰ ਹੈ ਬੀ ਸੋਨਲ ਮਾਨ ਸਿੰਘ। ਪ੍ਰਸ਼ਨ ਨੰਬਰ 4 ਹੈ, ਪੰਜਾਬ ਵਿੱਚ ਰਾਸ਼ਟਰਪਤੀ ਰਾਜ ਕਿੰਨੇ ਵਾਰ ਲੱਗਾ? ਆਪਸ਼ਨ ਏ 10 ਵਾਰ, ਬੀ 8 ਵਾਰ, ਸੀ 6 ਵਾਰ, ਡੀ 5 ਵਾਰ। ਤੇ ਇਸ ਦਾ ਉੱਤਰ ਹੈ ਬੀ 8 ਵਾਰ ਰਾਸ਼ਟਰਪਤੀ ਸ਼ਾਸਨ ਲੱਗਾ। ਪ੍ਰਸ਼ਨ ਨੰਬਰ 5 ਹੈ, ਮਹਾਰਾਜਾ ਰਣਜੀਤ ਸਿੰਘ ਜੰਗੀ ਅਜਾਇਬ ਘਰ ਕਿਸ ਸਾਲ ਹੋਂਦ ਵਿੱਚ ਆਇਆ ਸੀ? ਇਸ ਦਾ ਆਪਸ਼ਨਸ ਨੇ 1999, ਬੀ 1998, ਸੀ 2000, ਡੀ 2001। ਇਸ ਦਾ ਉੱਤਰ ਏ ਆ 1999। ਪ੍ਰਸ਼ਨ ਨੰਬਰ 6, ਮੌਰਿਆ ਸਾਮਰਾਜ ਵਿੱਚ ਸੰਸਥਾ ਪ੍ਰਧਾਨ ਕੌਣ ਹੁੰਦਾ ਸੀ? ਆਪਸ਼ਨ ਹੈ ਏ ਉਹ ਵਿਅਕਤੀ ਜੋ ਖਾਣੇ ਦੀ ਦੇਖਭਾਲ ਕਰਦਾ ਸੀ, ਬੀ ਉਹ ਵਿਅਕਤੀ ਜੋ ਬਾਜ਼ਾਰਾਂ ਦੀ ਦੇਖਭਾਲ ਕਰਦਾ ਸੀ ਤੇ ਸੀ ਖੇਤੀਬਾੜੀ ਪ੍ਰਬੰਧਨ ਅਧਿਕਾਰੀ ਤੇ ਡੀ ਉਹ ਵਿਅਕਤੀ ਜੋ ਧਾਰਮਿਕ ਰੀਤੀ ਰਿਵਾਜ਼ਾਂ ਦੀ ਦੇਖਭਾਲ ਕਰਦਾ ਸੀ। ਤੇ ਇਸ ਦਾ ਉੱਤਰ ਹੈ ਬੀ। ਪ੍ਰਸ਼ਨ ਨੰਬਰ 7 ਹੈ, ਗੁਰੂ ਅਰਜਨ ਦੇਵ ਜੀ ਦਾ ਜਨਮ ਸਥਾਨ ਦੱਸੋ। ਏ ਬਟਾਲਾ, ਬੀ ਮੱਤੇ ਦੀ ਸਰਾਏ, ਸੀ ਗੋਇੰਦਵਾਲ ਸਾਹਿਬ ਤੇ ਡੀ ਕਰਤਾਰਪੁਰ ਸਾਹਿਬ। ਤੇ ਇਸ ਦਾ ਉੱਤਰ ਸੀ ਹੈ ਗੋਇੰਦਵਾਲ ਸਾਹਿਬ। ਪ੍ਰਸ਼ਨ ਨੰਬਰ 8 ਹੈ, ਭਾਰਤੀ ਸੰਵਿਧਾਨ ਦਾ ਕਿਹੜਾ ਆਰਟੀਕਲ ਰਾਸ਼ਟਰੀ ਅਨੁਸੂਚਿਤ ਜਾਤੀ ਆਯੋਗ ਨਾਲ ਸੰਬੰਧਿਤ ਹੈ? A article 338, B article 318, C article 348 ਤੇ ਡੀ ਆਰਟੀਕਲ 328। ਇਸ ਦਾ ਉੱਤਰ ਹੈ ਏ ਆਰਟੀਕਲ 338। ਪ੍ਰਸ਼ਨ 9, ਉਸਤਾਦ ਸ਼ਾਗਿਰਦ ਦੀ ਮਜ਼ਾਰ ਕਿੱਥੇ ਹੈ? ਆਪਸ਼ਨਸ ਨੇ ਏ ਮਾਨਸਾ, ਬੀ ਬਠਿੰਡਾ, ਸੀ ਫਤਿਹਗੜ੍ਹ ਸਾਹਿਬ ਤੇ ਡੀ ਗੁਰਦਾਸਪੁਰ। ਤੇ ਇਸ ਦਾ ਉੱਤਰ ਹੈ ਸੀ ਫਤਿਹਗੜ੍ਹ ਸਾਹਿਬ। ਪ੍ਰਸ਼ਨ ਨੰਬਰ 10 ਹੈ, ਤਖਤ ਅਕਬਰੀ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਹੈ? A Mohali, B Patiala, C Gurdaspur, D Moga। ਤੇ ਇਸ ਦਾ ਉੱਤਰ ਹੈ ਸੀ ਗੁਰਦਾਸਪੁਰ।
ਪਿਆਰੇ ਦੋਸਤੋ, ਜੇਕਰ ਤੁਸੀਂ ਵੀ ਕਿਸੇ ਭਰਤੀ ਦੀ ਤਿਆਰੀ ਕਰ ਰਹੇ ਹੋ, GK question answer in Punjabi language ਪੜ੍ਹਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਫੇਸਬੁੱਕ, YouTube ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇੱਥੇ ਅਸੀਂ ਤੁਹਾਨੂੰ ਬਹੁਤ ਸਾਰੇ ਮਹੱਤਵਪੂਰਨ ਪ੍ਰਸ਼ਨਾਂ ਦੇ ਜਵਾਬ ਦੇਣ ਜਾ ਰਹੇ ਹਾਂ। ਇਸ ਤੋਂ ਇਲਾਵਾ ਤੁਸੀਂ ਸਾਡੀਆਂ ਹੋਰ ਪੋਸਟਾਂ ਤੇ ਮਹੱਤਵਪੂਰਨ ਪ੍ਰਸ਼ਨ ਪੜ੍ਹ ਸਕਦੇ ਹੋ। ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਆਓ ਕੁਝ ਸਵਾਲਾਂ ਦੇ ਜਵਾਬ ਤੁਹਾਨੂੰ ਦਿੰਦੇ ਹਾਂ ਤੇ ਕੁਝ ਸਵਾਲ ਤੁਹਾਨੂੰ ਦੱਸਦੇ ਹਾਂ ਜੋ ਮਹੱਤਵਪੂਰਨ ਨੇ। GK question in Punjabi with answer. ਪ੍ਰਸ਼ਨ number 1, Baba Farid University of Health Sciences ਕਿੱਥੇ ਹੈ? ਇਸ ਦੀ ਜਿਹੜੀਆਂ ਆਪਸ਼ਨਸ ਨੇ ਉਹ ਹੈ A Patiala, B Amritsar, C Faridkot, D Ludhiana ਤੇ ਇਸ ਦਾ ਉੱਤਰ ਹੈ ਸੀ ਫਰੀਦਕੋਟ। ਤੇ ਪ੍ਰਸ਼ਨ ਨੰਬਰ 2 ਹੈ, ਜ਼ਿਲ੍ਹਾ ਪੇਂਡੂ ਵਿਕਾਸ ਏਜੰਸੀ ਦੇ ਪੁਨਰਗਠਨ ਬਾਰੇ ਕਮੇਟੀ 2011 ਦਾ ਚੇਅਰਮੈਨ ਕੌਣ ਸੀ? ਤੇ ਇਸ ਦੇ ਜਿਹੜੇ ਆਪਸ਼ਨਸ ਨੇ ਉਹ ਹੈ A V Ramachandran, B Lalit Mathur, C Mani Shankar Aiyar, D Rajwant Sandhu ਤੇ ਇਸ ਦਾ ਉੱਤਰ ਹੈ ਏ ਵੀ ਰਾਮਚੰਦਰਨ। ਪ੍ਰਸ਼ਨ ਨੰਬਰ 3 ਹੈ, ਹੇਠ ਦਿੱਤਿਆਂ ਵਿੱਚੋਂ ਕੌਣ ਮੁੱਖ ਤੌਰ ਤੇ ਸ਼ਾਸਤਰੀ ਨਾਚੀ ਹੈ? ਇਹਨਾਂ 'ਚ ਏ ਸ਼ਬਾਨਾ ਆਜ਼ਮੀ, ਬੀ ਸੋਨਲ ਮਾਨ ਸਿੰਘ ਤੇ ਸੀ ਮਹਾ ਸ਼ਵੇਤਾ ਦੇਵੀ, ਡੀ ਅੰਮ੍ਰਿਤਾ ਪ੍ਰੀਤਮ ਤੇ ਇਸ ਦਾ ਉੱਤਰ ਹੈ ਬੀ ਸੋਨਲ ਮਾਨ ਸਿੰਘ। ਪ੍ਰਸ਼ਨ ਨੰਬਰ 4 ਹੈ, ਪੰਜਾਬ ਵਿੱਚ ਰਾਸ਼ਟਰਪਤੀ ਰਾਜ ਕਿੰਨੇ ਵਾਰ ਲੱਗਾ? ਆਪਸ਼ਨ ਏ 10 ਵਾਰ, ਬੀ 8 ਵਾਰ, ਸੀ 6 ਵਾਰ, ਡੀ 5 ਵਾਰ ਤੇ ਇਸ ਦਾ ਉੱਤਰ ਹੈ ਬੀ 8 ਵਾਰ ਰਾਸ਼ਟਰਪਤੀ ਸ਼ਾਸਨ ਲੱਗਾ। ਪ੍ਰਸ਼ਨ ਨੰਬਰ 5 ਹੈ, ਮਹਾਰਾਜਾ ਰਣਜੀਤ ਸਿੰਘ ਜੰਗੀ ਅਜਾਇਬ ਘਰ ਕਿਸ ਸਾਲ ਹੋਂਦ ਵਿੱਚ ਆਇਆ ਸੀ? ਇਸ ਦਾ ਆਪਸ਼ਨਸ ਨੇ 1999, ਬੀ 1998, ਸੀ 2000, ਡੀ 2001। ਇਸ ਦਾ ਉੱਤਰ ਏ ਆ 1999। ਪ੍ਰਸ਼ਨ ਨੰਬਰ 6, ਮੌਰਿਆ ਸਾਮਰਾਜ ਵਿੱਚ ਸੰਸਥਾ ਪ੍ਰਧਾਨ ਕੌਣ ਹੁੰਦਾ ਸੀ? ਆਪਸ਼ਨ ਹੈ ਏ ਉਹ ਵਿਅਕਤੀ ਜੋ ਖਾਣੇ ਦੀ ਦੇਖਭਾਲ ਕਰਦਾ ਸੀ, ਬੀ ਉਹ ਵਿਅਕਤੀ ਜੋ ਬਾਜ਼ਾਰਾਂ ਦੀ ਦੇਖਭਾਲ ਕਰਦਾ ਸੀ ਤੇ ਸੀ ਖੇਤੀਬਾੜੀ ਪ੍ਰਬੰਧਨ ਅਧਿਕਾਰੀ ਤੇ ਡੀ ਉਹ ਵਿਅਕਤੀ ਜੋ ਧਾਰਮਿਕ ਰੀਤੀ ਰਿਵਾਜ਼ਾਂ ਦੀ ਦੇਖਭਾਲ ਕਰਦਾ ਸੀ ਤੇ ਇਸ ਦਾ ਉੱਤਰ ਹੈ ਬੀ। ਪ੍ਰਸ਼ਨ ਨੰਬਰ 7 ਹੈ, ਗੁਰੂ ਅਰਜਨ ਦੇਵ ਜੀ ਦਾ ਜਨਮ ਸਥਾਨ ਦੱਸੋ। ਏ ਬਟਾਲਾ, ਬੀ ਮੱਤੇ ਦੀ ਸਰਾਏ, ਸੀ ਗੋਇੰਦਵਾਲ ਸਾਹਿਬ ਤੇ ਡੀ ਕਰਤਾਰਪੁਰ ਸਾਹਿਬ ਤੇ ਇਸ ਦਾ ਉੱਤਰ ਸੀ ਹੈ ਗੋਇੰਦਵਾਲ ਸਾਹਿਬ। ਪ੍ਰਸ਼ਨ ਨੰਬਰ 8 ਹੈ, ਭਾਰਤੀ ਸੰਵਿਧਾਨ ਦਾ ਕਿਹੜਾ ਆਰਟੀਕਲ ਰਾਸ਼ਟਰੀ ਅਨੁਸੂਚਿਤ ਜਾਤੀ ਆਯੋਗ ਨਾਲ ਸੰਬੰਧਿਤ ਹੈ? A article 338, B article 318, C article 348 ਤੇ ਡੀ ਆਰਟੀਕਲ 328। ਇਸ ਦਾ ਉੱਤਰ ਹੈ ਏ ਆਰਟੀਕਲ 338। ਪ੍ਰਸ਼ਨ 9, ਉਸਤਾਦ ਸ਼ਾਗਿਰਦ ਦੀ ਮਜ਼ਾਰ ਕਿੱਥੇ ਹੈ? ਆਪਸ਼ਨਸ ਨੇ ਏ ਮਾਨਸਾ, ਬੀ ਬਠਿੰਡਾ, ਸੀ ਫਤਿਹਗੜ੍ਹ ਸਾਹਿਬ ਤੇ ਡੀ ਗੁਰਦਾਸਪੁਰ ਤੇ ਇਸ ਦਾ ਉੱਤਰ ਹੈ ਸੀ ਫਤਿਹਗੜ੍ਹ ਸਾਹਿਬ। ਪ੍ਰਸ਼ਨ ਨੰਬਰ 10 ਹੈ, ਤਖਤ ਅਕਬਰੀ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਹੈ? A Mohali, B Patiala, C Gurdaspur, D Moga ਤੇ ਇਸ ਦਾ ਉੱਤਰ ਹੈ ਸੀ ਗੁਰਦਾਸਪੁਰ।